ਮੈਂ ਤੁਹਾਨੂੰ ਆਫਰ ਕੀਤਾ, ਚਲੇ ਜਾਇਓ, ਨਹੀਂ ਲੈ ਕੇ ਜਾਂ ਨਾ ਜਾਓ।
ਖਹਿਰਾ ਸਾਹਿਬ, ਖਹਿਰਾ ਸਾਹਿਬ,
ਸੁਣ ਤਾਂ ਲੈ, ਸੁਣ ਤਾਂ ਲੈ। ਖਹਿਰਾ ਸਾਹਿਬ ਨੂੰ ਆਫਰ ਹੈ ਮੇਰੇ ਵੱਲੋਂ, ਮੇਰੇ ਮਹਿਕਮੇ ਵੱਲੋਂ, ਅਸੀਂ ਅਰੇਂਜ ਕਰ ਦਾਂਗੇ, ਸੀਐਮ ਸਾਹਿਬ ਤੋਂ ਪ੍ਰਵਾਨਗੀ ਲੈ ਲਾਂਗੇ। ਤੀਜੇ ਬੈਚ ਵਿੱਚ ਅਸੀਂ ਇਹਨਾਂ ਨੂੰ ਭੇਜਣਾ ਚਾਹੁੰਦੇ ਹਾਂ, ਨਾਲ ਜਾ ਕੇ ਦੇਖਿਆ ਆਣ। ਜੇ ਅਸੀਂ ਆਮ ਘਰਾਂ ਦੇ ਬੰਦੇ ਆ, ਸਾਡੀ ਗੱਲ ਨਹੀਂ ਸੁਣ ਸਕਦੇ ਤੁਸੀਂ?
ਮੰਤਰੀ ਜੀ, ਮੰਤਰੀ ਜੀ, ਚੇਅਰ ਨੂੰ ਐਡਰੈਸ ਕਰੋ ਜੀ।
ਹੱਥ ਸਰ, ਹੁਣ ਸੁਣ ਲੈਣ। Sir, this man spread fake information. Punjab ਨੂੰ ਗੁੰਮਰਾਹ ਕਰਦਾ ਬੰਦਾ ਸਰ, ਪੰਜਾਬ ਨੂੰ ਗੁੰਮਰਾਹ ਕਰਦਾ ਸਰ।
ਮੰਤਰੀ ਜੀ, ਹੁਣ ਇਹਨਾਂ ਨੂੰ ਪੁੱਛ ਲਈਏ ਵੀ ਇਹ ਟਵੀਟ ਇਹਨਾਂ ਦਾ ਸੀ ਕਿ ਕਿਸੇ ਹੋਰ ਦਾ?
ਅਗਰ ਇਹ ਕਹਿੰਦੇ ਕਿ ਇਹ ਟਵੀਟ ਗਲਤ ਆ, ਤੁਸੀਂ ਸਾਈਬਰ ਸੈੱਲ ਵਿੱਚ ਜਾ ਕੇ ਮੇਰੇ ਖਿਲਾਫ ਕੰਪਲੇਂਟ ਕਰਕੇ FIR ਦਰਜ ਕਰਾ ਦਿਓ। I will see it and tell you. Will you apologize then? ਨਹੀਂ, ਮੈਂ ਡਿਲੀਟ ਕਦੇ ਨਹੀਂ ਕਰਨਾ, ਮੈਂ ਕਦੀ ਨਹੀਂ ਕਰਦਾ ਡਿਲੀਟ।
ਸਰ, ਸਰ, ਇੱਕ ਸੈਕਿੰਡ, ਹੁਣ ਸੁਣ ਲਓ ਯਾਰ। ਉਹ ਦੇਵਤਾ ਜੀ, ਸੁਣ ਲਓ, ਸੁਣਨ ਦਾ ਵੀ ਮਾਦਾ ਰੱਖੋ। ਅਗਰ ਇਹ ਟਵੀਟ ਗਲਤ ਹੋਇਆ, ਅਸੀਂ ਸਾਈਬਰ ਸੈੱਲ ਨੂੰ ਕੰਪਲੇਂਟ ਦੇਵਾਂਗੇ।
ਠੀਕ ਹੈ ਜੀ,
Let the police take action.
ਠੀਕ ਹੈ ਜੀ, ਹੋ ਗਿਆ, ਬੈਠੋ ਜੀ, ਬੈਠੋ। ਮੈਂ ਅਲਾਉ ਕੀਤਾ ਜੀ, ਮੈਂ ਅਲਾਉ।
ਕਿਉਂ ਨਹੀਂ ਜਾ ਸਕਦੇ? ਕੀ ਆਮ ਘਰਾਂ ਦੇ ਬੱਚਿਆਂ ਨੂੰ ਹੱਕ ਨਹੀਂ? ਸਰ, ਹੱਦ ਹੋ ਗਈ ਸਰ।
ਆਪਾਂ ਮੰਤਰੀ ਜੀ, ਹੁਣ ਇਹਨਾਂ ਨੂੰ ਪੁੱਛ ਲਈਏ ਵੀ ਇਹ ਟਵੀਟ ਇਹਨਾਂ ਦਾ ਸੀ ਕਿ ਕਿਸੇ ਹੋਰ ਦਾ ਸੀ। ਹਾਂਜੀ, ਖਹਿਰਾ ਸਾਹਿਬ, ਉਹ ਟਵੀਟ ਤੁਹਾਡਾ ਹੀ ਸੀ, ਸੱਚਾ ਸੀ ਕਿ ਗਲਤ?
ਸਪੀਕਰ ਸਾਹਿਬ, ਸਪੀਕਰ ਸਾਹਿਬ, ਇੱਕ ਮਿੰਟ। ਦੇਖੋ, ਗੱਲ ਇਹ ਆ ਕਿ ਮੈਂ ਇੱਕ ਇਸ਼ੂ ਫਲੈਗ ਕੀਤਾ, ਇਹਦੇ ਚ ਡਾਇਰੈਕਟਰ, ਇੱਕ ਮਿੰਟ ਯਾਰ, ਹੁਣ ਗੱਲ ਤਾਂ ਸੁਣ ਲਓ, ਗੱਲ ਤਾਂ ਸੁਣ ਲਓ ਹੁਣ।
ਚਲੋ ਹੁਣ ਸੁਣ ਲਈਏ ਮੰਤਰੀ ਜੀ ਇਹਨਾਂ ਦੀ।
ਸਪੀਕਰ ਸਾਹਿਬ, ਮੈਂ ਆਹ ਪਬਲਿਕ ਨੋਟਿਸ ਡਾਇਰੈਕਟਰ SCERT ਦਾ, ਜਿਹਦੇ ਚ ਪੋਰਟਲ ਦੀ ਡੇਟ ਲਿਖੀ ਹੋਈ ਆ, ਉਸ ਤੋਂ ਪਹਿਲਾਂ ਜਿਹੜਾ ਕੰਡੀਸ਼ਨ ਸੀਗੀਆਂ।
ਜੀ ਜੀ,
Now let's presume he is pointing out some technical error in the tweet.
No this is ਜੀ,
ਅੱਛਾ, ਇੱਕ ਮਿੰਟ ਜੀ। ਲਓ, ਮੇਰੀ ਤੁਹਾਡੇ ਮਾਰਫਤ ਇਹਨਾਂ ਨੂੰ ਚੁਣੌਤੀ ਆ, ਅਗਰ ਇਹ ਕਹਿੰਦੇ ਕਿ ਇਹ ਟਵੀਟ ਗਲਤ ਆ, ਤੁਸੀਂ ਸਾਈਬਰ ਸੈੱਲ ਵਿੱਚ ਜਾ ਕੇ ਮੇਰੇ ਖਿਲਾਫ ਕੰਪਲੇਂਟ ਕਰਕੇ FIR ਦਰਜ ਕਰਾ ਦਿਓ। ਇਸ ਨਹੀਂ, can he do this here?
ਚਲੋ ਠੀਕ ਹੈ ਜੀ, ਆ ਗਿਆ ਜੀ, ਆ ਗਿਆ ਜੀ।
Can no? And this is, ਹਾਲੇ ਮੈਂ ਆਪਣਾ ਟਵੀਟ ਦੇਖਿਆ ਨਹੀਂਗਾ। I don't know who sent you, maybe edited, maybe edited, by the way, let me tell you. Yes, I will see it. I will see it and tell you. Will you apologize then? ਨਹੀਂ, ਮੈਂ ਡਿਲੀਟ ਕਦੇ ਨਹੀਂ ਕਰਨਾ, ਮੈਂ ਕਦੀ ਨਹੀਂ ਕਰਦਾ ਡਿਲੀਟ। ਤੁਹਾਨੂੰ ਗਲਤ ਫਹਿਮੀ ਆ।
ਚਲੋ ਠੀਕ ਹੈ ਜੀ, ਠੀਕ ਹੈ ਖਹਿਰਾ ਸਾਹਿਬ, ਬੈਠੋ ਬੈਠੋ।
ਮੈਂ ਨਾ ਮਾਫੀ ਮੰਗੋਗੇ ਜੇ?
ਖਹਿਰਾ ਸਾਹਿਬ ਬੈਠੋ। ਹੁਣ ਇਹਨੂੰ ਆਪਾਂ ਇੱਥੇ ਮੰਤਰੀ ਜੀ, Harjot Bains, Harjot Bains,
ਜੀ ਸਰ।
ਹਾਂ, ਇਹ ਟਵੀਟ ਕਿਤੇ ਤੁਸੀਂ ਆਪਣੇ ਕੋਲੋਂ ਤਾਂ ਨਹੀਂ ਬਣਾ ਲਿਆ?
ਸਰ, ਇਹ ਟਵੀਟ ਹੁਣ ਵੀ ਤੁਸੀਂ ਵੀ ਸਰ ਟਵਿੱਟਰ ਕਾਫੀ ਯੂਜ਼ ਕਰਦੇ ਹੋ, ਤੁਸੀਂ ਵੀ ਸਕਰੀਨਸ਼ਾਟ ਲੈ ਲਓ ਤੇ ਮੀਡੀਆ ਵੀ ਬੈਠਾ। ਸਰ, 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 ਇੱਕ ਸੈਕਿੰਡ, ਹੁਣ ਸੁਣ ਲਓ ਯਾਰ। ਉਹ ਦੇਵਤਾ ਜੀ, ਸੁਣ ਲਓ, ਸੁਣਨ ਦਾ ਵੀ ਮਾਦਾ ਰੱਖੋ, ਸੁਣਨ ਦਾ ਵੀ।
ਖਹਿਰਾ ਸਾਹਿਬ, ਮੇਰਾ ਖਿਆਲ ਹੁਣ ਆਪਾਂ ਬੈਠ ਜਾਈਏ, ਅੱਗੇ ਲੈ ਚੱਲੀਏ ਇਸ ਗੱਲ ਨੂੰ, ਆਪਾਂ ਇਸ ਗੱਲ ਨੂੰ ਅੱਗੇ ਬੈਠ ਜਾਓ ਹੁਣ।
ਅੱਛਾ, ਤੁਹਾਡੀ ਵਾਰੀ ਅਨੋਮਲੀ ਹੋ ਗਈ, ਤੁਹਾਡੇ ਵਾਰੀ ਅਨੋਮਲੀ ਹੋ ਗਈ ਸਰ।
ਠੀਕ ਹੈ ਸਰ।
ਤੁਸੀਂ ਠੀਕ ਹੈ ਜੀ, ਤੁਸੀਂ ਇਹਦੇ ਖਿਲਾਫ ਸਾਈਬਰ ਤੇ ਕੰਪਲੇਂਟ ਦਿਓਗੇ?
ਸਰ, ਬਿਲਕੁਲ। ਹੁਣ 2 ਮਿੰਟ ਸਰ।
ਮੰਤਰੀ ਜੀ।
ਸਰ, ਮੈਂ ਮੀਡੀਆ ਦੀ ਹਾਜ਼ਰੀ ਵਿੱਚ ਕਹਿ ਰਿਹਾ। ਹੁਣ ਸਰ, ਇਹ ਵਿਧਾਨ ਸਭਾ ਦੇ ਫਲੋਰ ਤੇ ਹੋਇਆ ਡਿਸੀਜਨ। ਸਰ, ਅਗਰ ਇਹ ਟਵੀਟ ਗਲਤ ਹੋਇਆ, ਅਸੀਂ ਸਾਈਬਰ ਸੈੱਲ ਨੂੰ ਕੰਪਲੇਂਟ ਦਵਾਂਗੇ।
ਠੀਕ ਹੈ ਜੀ।
Let the police take action.
ਠੀਕ ਹੈ ਜੀ, ਹੋ ਗਿਆ। ਬੈਠੋ ਜੀ, ਬੈਠੋ। ਮੈਂ ਅਲਾਉ ਕੀਤਾ ਜੀ, ਮੈਂ ਅਲਾਉ ਕੀਤਾ, ਮੈਂ ਅਲਾਉ ਕੀਤਾ। ਯੈਸ, ਮੈਂ ਅਲਾਉ ਕੀਤਾ। ਦੇਖੋ, you can not point finger at the chair. Chair ਦੇ ਫੈਸਲੇ ਉੱਤੇ ਕੋਈ ਵੀ ਮਾਣਯੋਗ ਮੈਂਬਰ ਕੁਐਸਚਨ ਨਹੀਂ ਕਰ ਸਕਦਾ। ਪਲੀਜ਼ ਹੁਣ ਤੁਸੀਂ ਬੈਠੋ, ਆਪਾਂ ਅੱਗੇ ਚਲਾਈਏ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।